ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਗੁਰਲਾਲ ਵੀਰ ਹੁਣਾਂ ਕੋਲ। ਤੇ ਸਮਾਂ ਕੋਈ ਨੋਟ ਕਰਿਓ, ਸਵੇਰੇ ਨੌ ਕੁ ਵਜੇ ਦਾ, ਇੱਕੀ ਨਵੰਬਰ ਦੋ ਹਜ਼ਾਰ ਪੰਜੀ ਤਰੀਕ ਹੈ ਜੀ ਅੱਜ। ਤੇ ਬਾਕੀ ਇੱਕ ਤਾਜੀ ਸੂਈ ਸਵਾਈ ਝੋਟੀ ਪਹਿਲੇ ਸੂਏ ਆ ਵੀਰ ਹੁਣਾਂ ਕੋਲ। ਬਾਕੀ ਭਰਾ ਉਹਨਾਂ ਨਾਲ ਕਰਦੇ ਆ ਗੱਲਬਾਤ, ਲੈਂਦੇ ਆ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵੀਰ ਜੀ, ਚੜ੍ਹਦੀ ਕਲਾ।
ਵਧੀਆ ਚਾਹੀਦੇ ਆ। ਸਿਹਤਾਂ ਕਾਇਮ ਨੇ?
ਹਾਂਜੀ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਜੀ।
ਕਿਰਪਾ ਚਾਹੀਦੀ ਆ। ਕੀ ਨਗੀਨਾ ਲੈ ਆਏ ਜੋ ਅੱਜ?
ਹਾਂਜੀ ਹਾਂਜੀ ਹਾਂਜੀ, ਝੋਟੀ ਲਿਖਿਆ ਵੀਰ ਪਹਿਲੇ ਸੂਏ।
ਪਹਿਲੇ ਸੂਏ ਆ ਗਈ ਹਨਾ?
ਹਾਂਜੀ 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 ਹਾਂਜੀ।
ਤੇ ਮਗਰ ਕੀ ਆ ਗਿਆ ਜੋ?
ਮਗਰ ਕੱਟਾ ਜੀ, ਵੀਹ ਦਿਨ ਹੋਏ ਸੂਈ ਨੂੰ।
ਵੀਹ ਕੁ ਦਿਨ ਹੋਏ ਸੂਈ ਨੂੰ ਹਨਾ, ਮਗਰ ਕੱਟਾ ਆ ਗਿਆ।
ਹਾਂਜੀ ਹਾਂਜੀ।
ਕਰਾਈਏ ਹਾਂ ਚੈੱਕ ਇੱਕ ਵਾਰੀ ਭਰਾਵਾਂ ਨੂੰ ਖੋਲ ਕੇ।
ਝੋਟੀ ਜੰਮੀ ਪਲੀ ਹਾਥੀ ਵਰਗੀ ਝੋਟੀ ਦੇ।
ਪੂਰੀ ਹਾਥੀ ਵਰਗੀ ਆ, ਹੈਵੀ ਝੋਟੀ, ਕੋਈ ਚੱਕਰ ਨਹੀਂ ਆ।
ਹਾਂਜੀ।
ਕਰੋ ਫੇਸ ਕੁਆਲਿਟੀ ਚੈੱਕ, ਸਿੰਗੀ ਸੁੰਗੀ ਕਰੋ ਸੱਜਣੋ ਚੈੱਕ ਸਾਰੇ। ਥਣ ਭਾਂਡਾ ਕਰੋ ਚੈੱਕ ਸਾਰੇ ਭਰਾ।
ਚੋਣ ਵਾਲੀ ਆ, ਡਿੰਗਦੀ ਆ।
ਹਾਂਜੀ ਹਾਂਜੀ ਹਾਂਜੀ,
ਨੌ ਵੱਜ ਗਏ, ਮਾਂ ਚੋਣ ਵਾਲੀ ਆ ਨਾ, ਡਿੰਗਦੀ ਆ।
ਕਢਾ ਦਿਓ ਇੱਕ ਵਾਰੀ ਹੋਰ ਗੇੜਾ ਕਢਾ ਦਿਓ, ਕੋਈ ਗੱਲ ਨਹੀਂ। ਪੂਰੀ ਵਜਨਦਾਰ ਝੋਟੀ ਹੈ ਨਾ ਗੁਰਲਾਲ ਵੀ?
ਹਾਂਜੀ ਹਾਂਜੀ, ਵਜਨਦਾਰ ਝੋਟੀ ਦੇ।
ਪੂਰੀ ਪੂਰੀ ਹੈ ਆ ਹੈ ਦੂਜੇ ਸੂਏ ਤੇ।
ਦੂਜੇ ਸੂਏ ਬਣੂ ਜਾ ਕੇ ਪੂਰੀ, ਦੂਜੇ ਸੂਏ ਤੋੜੂ ਰਿਕਾਰਡ।
ਹਾਂਜੀ ਹਾਂਜੀ
ਥੋੜੀ ਸਾਂਭ ਸੁੰਭ ਖਣੋ ਰਹੀ ਰੈਡੀ ਆ।
ਹਾਂਜੀ ਹਾਂਜੀ, ਹੋ ਜਾਂਦਾ ਕਈ ਵਾਰੀ ਵਾਧਾ ਘਾਟਾ ਸੌ ਘਰਾਂ 'ਚ। ਗੁਰਲਾਲ ਵੀ ਚਵਾਈ ਚੂਈ ਦੀ ਕਿਵੇਂ ਆ?
ਚਵਾਈ ਦੀ ਰੇਖਾ ਨੰਬਰ ਆ।
ਇੱਕ ਨੰਬਰ ਆ, ਕੋਈ ਭੂਰ ਛਟਾ ਕਿਸੇ ਵੀ ਤਰ੍ਹਾਂ ਦਾ ਹੈ?
ਹਾਂਜੀ ਹਾਂਜੀ, ਚਵਾਈ ਦੀ ਗਰੰਟੀ ਹੋਊਗੀ, ਕੋਈ ਪੂਰ ਛੱਟੇ ਦੀ, ਪੂਰ ਛੱਟੇ ਪੂਰੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਮੋਟਰ ਕੀ ਚਵਾਈ ਆ, ਭਾਵੇਂ ਜਵਾਕ ਬਹਿ ਕੇ ਚੋਲੇ, ਜਿਹੜਾ ਮਰਜ਼ੀ ਚੋਲੇ ਕਿਸੇ ਨੂੰ ਕੋਈ।
ਕੋਈ ਚੱਕਰ ਨਹੀਂ ਹਨਾ।
ਹਾਂਜੀ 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 ਹਾਂਜੀ।
ਕਰੋ ਇੱਕ ਵਾਰੀ ਵੀਰ ਜੀ।
ਕੈਮਰੇ ਕਰਕੇ ਡਰਦੀ ਮੜਿਆ
ਹਾਂਜੀ ਹਾਂਜੀ, ਫੇਸ ਕੁਆਲਿਟੀ ਕਰੋ ਚੈੱਕ ਸਾਰੇ ਭਰਾ ਹੈ। ਤੇ
ਝੋਟੀ, ਨਹੀਂ ਕੋਈ ਸ਼ੱਕ ਵੀ।
ਕੋਈ ਸ਼ੱਕ ਨਹੀਂ ਹੈਗਾ ਬਿਲਕੁਲ।
ਹਾਂਜੀ ਹਾਂਜੀ। ਬੜਾ ਕੈਮਰੇ ਕਰਕੇ ਘੁੰਮਦੀ।
ਕੈਮਰੇ ਤੋਂ ਹਾਂਜੀ ਹਾਂਜੀ ਹੋ ਜਾਂਦਾ ਵਾਧਾ ਘਾਟਾ।
ਹਾਂਜੀ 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 ਹਾਂਜੀ।
ਮਗਰ ਦੱਸਿਆ ਕੱਟਾ ਆ ਗਿਆ ਹਨਾ, ਵੀਹ ਕੁ ਦਿਨ ਹਨਾ, ਵੀਹ ਬਾਈ ਦਿਨ ਹੋ ਗਏ।
ਮਗਰ ਕੱਟਿਆ ਜੀ, ਵੀਹ ਦਿਨ ਸਮਝ ਲੈ, ਕੋਈ ਬਾਈ ਦਿਨ ਪੰਜੀ ਦਿਨ ਸਮਝ ਲੈ। ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਦੁੱਧ ਵੀਰ ਜੀ ਕਿੰਨਾ
ਦੁੱਧ ਵੀਰੇ ਅੱਠ ਕਿਲੋ ਦੁੱਧ ਪਕਾ ਦੇ, ਅੱਠ ਕਿਲੋ।
ਹੈ? ਅੱਠ ਕਿਲੋ ਆ ਗਿਆ ਹਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਮੁੱਲ ਵੀਰ ਜੀ ਆਪਾਂ ਕੀ ਕਰਦੇ ਆ?
ਮੁੱਲ ਵੀਰ ਦਾ ਭਾਵੇਂ ਜਿੱਦਾਂ ਦੇ ਹੈਗੇ ਅੱਸੀ ਪਚਾਸੀ ਕਰ ਲਈਏ, ਇਹ ਹੁਣ ਪਰਸੋਂ ਹੀ ਆਈ ਆਪਣੇ ਕੋਲ।
ਹਾਂਜੀ, ਅੱਛਾ ਪਰਸੋਂ ਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਜੇ ਚਾਰ ਦਿਨ ਸਾਂਭ ਲੈਂਦੇ ਭਾਵੇਂ ਅੱਸੀ ਪਚਾਸੀ ਕਰ ਲੈਂਦੇ, ਹੁਣ ਆਪਾਂ ਵੀਰ ਅਠੱਤਰ ਹਜ਼ਾਰ ਚ ਦੇ ਦੇਣੀ ਆ।
ਬਿਲਕੁਲ ਬਿਲਕੁਲ ਜੀ। ਅਠੱਤਰ ਹਜ਼ਾਰ, ਕੋਈ ਮਾਨ ਤਾਨ ਛੋੜ ਛੱਪ
ਹਾਂਜੀ ਹਾਂਜੀ। ਸੌ ਕਿਲੋਮੀਟਰ ਪਹੁੰਚ ਕਰਦਾ ਵਿੱਚ ਅਠੱਤਰ ਹਜ਼ਾਰ ਦੇ।
ਸੌ ਕਿਲੋਮੀਟਰ ਪਹੁੰਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਓਕੇ। ਤੇ ਇੱਕ ਵਾਰੀ ਆਪਣਾ ਮੋਬਾਈਲ ਨੰਬਰ ਤੇ ਪਿੰਡ ਦਾ ਕਲੀਅਰ ਕਰ ਦਿਓ ਸਾਰੇ ਭਰਾਵਾਂ ਨੂੰ।
ਮੋਬਾਈਲ ਨੰਬਰ ਬਾਹਠ ਤਿੰਨ ਅਠਾਨਵੇਂ ਪੱਚੀ ਪੱਚੀ ਜ਼ੀਰੋ ਤੇ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਬਾਕੀ ਜਿਹੜੇ ਵੀ ਭਰਾ ਨੇ ਆਉਣਾ ਹੈ, ਪਹਿਲਾਂ ਵੀਰ ਨਾਲ ਕਨੈਕਟ ਕਰਕੇ।
ਹਾਂਜੀ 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 ਆਪਣਾ ਹਾਂਜੀ, ਦੋ ਟਾਈਮ ਚਵਾਈ ਕਰਕੇ ਲੈ ਜਾਏ, ਕੋਈ ਚੱਕਰ ਨਹੀਂ ਹੈ। ਬਾਕੀ ਆਨਲਾਈਨ ਮੰਗਵਾ, ਸਾਢੇ ਸੱਤ ਕਿਲੋ ਦੀ ਗਰੰਟੀ ਆ।
ਸਾਢੇ ਸੱਤ ਕਿਲੋ ਦੀ ਹਨਾ, ਕੋਈ ਚੱਕਰ ਨਹੀਂ ਐਵੇਂ ਦਾ।
ਹਾਂਜੀ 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 ਹਾਂਜੀ।
ਬਾਕੀ
ਬਾਕੀ ਦੁੱਧ ਪਾਏ ਦਾ ਹੀ ਆ, ਬਸ ਦੋ ਚਾਰ ਸਾਂਭੇ ਹੁਣ ਦੁੱਧ ਦਸ ਕਿਲੋ ਕਰ ਉਹਨਾਂ ਨੇ।
ਬਿਲਕੁਲ ਬਿਲਕੁਲ ਵੀਰ, ਪਾਏ ਦਾ ਹੀ ਹੁੰਦਾ ਜੀ।
ਹਾਂਜੀ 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 ਹਾਂਜੀ
ਤੇ ਬਾਕੀ ਜਿਹੜੇ ਵੀ ਭਰਾ ਨੇ ਆਉਣਾ ਹੈ ਦੂਰ ਨੇੜੇ ਹਨਾ, ਵੀਰ ਨਾਲ ਕਨੈਕਟ ਕਰਕੇ ਤੇ ਫੇਰ ਹੀ ਆਵੇ ਬਿਲਕੁਲ ਹਨਾ।
ਹਾਂਜੀ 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 ਹਾਂਜੀ
ਜੇ ਕਿਸੇ ਨੇ ਆਨਲਾਈਨ ਵੀ ਪਰਚੇਜ ਕਰਨੀ ਤੇ ਆਪਦੀ ਤਸੱਲੀ ਕਰੇ ਇੱਕ ਰੀਝ ਨਾਲ, ਚਵਾਈ ਚੂਈ ਆਨਲਾਈਨ ਕਰਕੇ ਜਿਸ ਤਰ੍ਹਾਂ ਵੀ ਹਨਾ ਕੇਅਰ।
ਹਾਂਜੀ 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 ਹਾਂਜੀ। ਝੋਟੀ ਖੁੰਬ ਵਰਗੀ ਆ ਤੇ।
ਹਾਂ ਹਾਂ, ਠੀਕ ਹੈ ਜੀ ਭਰਾ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ। ਓਕੇ ਵੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।